ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਆਓ ਆਪਾਂ ਮਾਰੀਏ ਅੱਜ ਤਾਜ਼ੀਆਂ ਖਬਰਾਂ ਤੇ ਨਜ਼ਰ।
ਹਾਂ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਸ਼ਹਿਰ ਸਮਾਣੇ ਦੀਆਂ ਫਿਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਤਹਿਸੀਲ ਪਾਰਕ ਦੀਆਂ, ਜਿੱਥੇ ਛੇ ਮਹੀਨਿਆਂ ਦੇ ਕਰੀਬ ਹੋ ਗਿਆ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਖਾਲਸਾ ਜੋ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਸਾਰੀ ਠੰਡ ਵੀ ਉੱਪਰ ਦੀ ਲੰਘੀ ਉਹਨਾਂ ਦੇ, ਹੁਣ ਗਰਮੀ ਪੈਣੀ ਸ਼ੁਰੂ ਹੋ ਗਈ ਹੈ। ਸੋ ਤੁਸੀਂ ਦੇਖੋ ਅੱਜ ਇੱਥੇ ਸੰਗਤਾਂ ਦਾ ਇਕੱਠ, ਤੇ ਨਾਲ ਨਾਲ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ। ਇੱਥੇ ਸਾਡੀ ਅੱਜ ਬਹੁਤ ਜ਼ਿਆਦਾ ਸਿੰਘਾਂ ਨਾਲ ਗੱਲਬਾਤ ਹੋਈ ਹੈ। ਇੱਥੇ ਜੋ ਸਭ ਤੋਂ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਭਾਈ ਹਰਦੀਪ ਸਿੰਘ ਖਾਲਸਾ, ਰੱਬ ਨਾ ਕਰੇ ਜੇ ਭਾਈ ਗੁਰਜੀਤ ਸਿੰਘ ਜੀ ਸ਼ਹੀਦੀ ਪਾਉਂਦੇ ਆ, ਉੱਥੇ ਸੰਗਤਾਂ ਨੇ ਅੱਜ ਕਿਹਾ ਤੇ ਭਾਈ ਹਰਦੀਪ ਸਿੰਘ ਜਿਹੜੇ ਉਹ ਉਹਨਾਂ ਦੀ ਜਗ੍ਹਾ ਤੇ ਉਸੇ ਟਾਈਮ ਜਿਸ ਤਰ੍ਹਾਂ ਭਾਈ ਗੁਰਜੀਤ ਸਿੰਘ ਨੇ ਇਹ ਕਦਮ ਪੁੱਟਿਆ ਹੋਇਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਬਹਾਲ ਕਰਨ ਲਈ, ਉਹਨਾਂ ਦੀ ਜਗ੍ਹਾ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਭਾਈ ਹਰਦੀਪ ਸਿੰਘ ਜਿਹੜੇ ਇਹ ਹੁਣ ਉਹਨਾਂ ਦੀ ਜਗ੍ਹਾ ਤੇ ਫਿਰ ਬੈਠਣਗੇ। ਪਰਮਾਤਮਾ ਲੰਬੀ ਉਮਰ ਬਖਸ਼ੇ ਭਾਈ ਗੁਰਜੀਤ ਸਿੰਘ ਖਾਲਸਾ ਦੀ, ਕਿਉਂਕਿ ਬਹੁਤ ਵੱਡੀ ਇੱਕ ਇੱਕ ਇਹਨਾਂ ਨੇ ਜਿਹੜਾ ਕੰਮ ਆਪਣਾ ਅੱਗੇ ਲੈ ਕੇ ਚੱਲੇ ਹੋਏ ਨੇ। ਛੇ ਮਹੀਨੇ ਦੇ ਕਰੀਬ ਹੋ ਗਿਆ, ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਤੇ ਨਾਲ ਨਾਲ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਵੀ ਕਰ ਦਵਾਂ ਜਿਹੜੇ ਨਹੀਂ ਜਾਣਦੇ, ਸੋ ਇਹਨਾਂ ਨੇ ਦੋ ਸਵਾ ਦੋ ਮਹੀਨੇ ਹੋ ਗਏ ਰੋਟੀ ਪਾਣੀ ਵੀ ਛੱਡ ਦਿੱਤਾ, ਅੰਨ ਛੱਡਿਆ ਹੋਇਆ ਨਹੀਂ ਖਾ ਰਹੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਸਾਰੇ ਪਹੁੰਚੇ ਹੋਏ ਨੇ, ਜਿੰਨੇ ਵੀ ਇੱਥੇ ਸਿੰਘ ਬੈਠੇ ਨੇ। ਲੰਗਰ ਜਿਹੜੇ ਲੰਗਰ ਦੀ ਵੀ ਸੇਵਾ ਚੱਲ ਰਹੀ ਹੈ, ਨਾਲ ਨਾਲ ਸਿੰਘ ਸਿੱਖ ਸੰਗਤਾਂ ਦਾ, ਆਉਂਦੀਆਂ ਸੰਗਤਾਂ ਦਾ ਧਿਆਨ ਰੱਖਿਆ ਜਾਂਦਾ ਮੋਰਚੇ ਵਿੱਚ, ਖਾਣ ਪੀਣ ਦੀ ਵੀ ਕੋਈ ਦਿੱਕਤ ਨਾ ਆਵੇ। ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚਦੀਆਂ ਨੇ। ਤੇ ਅੱਗੇ ਸ੍ਰੀ ਸਰੂਪ ਸਿੰਘ ਸੰਧਾ ਜੋ ਇੱਥੇ ਆਪਣਾ ਗਵਾਹੀ ਕਰਦੇ ਆ, ਤੇ ਅਮਰਜੀਤ ਸਿੰਘ ਮਰੌੜੀ, ਤੇ ਨਾਲ ਇੱਕ ਮੰਗਤ ਸਿੰਘ ਨੇ ਆਪਣੇ ਪਾਤੜਾਂ ਹਰਿਆਣਾ ਤੋਂ ਬਲਾਕ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਆ ਆਪਣੀ, ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਗੱਲਬਾਤ ਕੀ ਕੀ ਗੱਲਬਾਤ ਹੋਈ ਹੈ ਆਪਣੀ ਸਰੂਪ ਸਿੰਘ ਸੰਧਾ ਜੀ ਨਾਲ, ਅਮਰਜੀਤ ਜੀ ਨਾਲ ਤੇ ਮੰਗਤ ਸਿੰਘ ਜੀ ਨਾਲ, ਜੋ ਇੱਥੇ ਸਿੱਖ ਬੈਠੇ ਨੇ ਆਪਣੇ ਭਰਾ, ਉਹਨਾਂ ਨਾਲ ਕੀ ਗੱਲਬਾਤ ਹੋਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਅਸੀਂ।
ਪਤਾ ਲੱਗੇ ਜਿਹੜੇ ਨਹੀਂ ਵੀ ਇੱਥੇ ਤੱਕ ਪਹੁੰਚ ਸਕਦੇ, ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਦੇ ਸੋਚਦੇ ਨੇ ਵੀ ਭਾਈ ਸਾਹਿਬ ਦਾ ਹਾਲ ਚਾਲ ਪੁੱਛਿਆ ਜਾਵੇ, ਉਹਨਾਂ ਦੇ ਬਾਰੇ ਜ਼ਰੂਰ ਦੱਸੋ, ਉਹਨਾਂ ਦੀ ਸਿਹਤ ਕਿਵੇਂ ਆ?
ਸਿਹਤ ਦਾ ਤੁਸੀਂ ਸਾਧ ਸੰਗਤ ਜੀ ਜਾਣਦੇ ਹੋ ਕਿ ਛੇਵਾਂ ਮਹੀਨਾ ਲੱਗ ਗਿਆ ਸਿਹਤ ਦਾ। ਹੁਣ ਦੋ ਮਹੀਨਿਆਂ ਦਾ ਉਹਨਾਂ ਨੇ ਅਨਾਜ ਪਾਣੀ ਅੰਨ ਖਾਣਾ ਬੰਦ ਕਰਤਾ, ਪਾਣੀ ਆ ਤਰਲ ਪਦਾਰਥ ਆ, ਮਾੜਾ ਮੋਟਾ ਚਾਹ ਦੁੱਧ ਆ ਇਹ ਖਾ ਰਿਹਾ। ਹੁਣ ਤੁਸੀਂ ਆਪ ਸਮਝੋ ਕਿ ਛੇ ਮਹੀਨੇ ਹੋ ਗਏ ਚਾਰ ਸੌ ਫੁੱਟ ਉੱਚੇ ਟਾਵਰ ਤੇ, ਪਹਿਲਾਂ ਠੰਡ ਆਈ, ਹੁਣ ਹੱਥ ਦੀ ਗਰਮੀ ਆ, ਤੇ ਉਹਦੇ ਨਾਲ ਕੀ ਵਾਪਰਦਾ ਕਿ ਛੇ ਮਹੀਨੇ ਹੋ ਗਏ। ਉਹੀ ਹੋਰ ਵੀ ਆ ਜਿੱਥੇ ਜਿਮਨੀ ਚੋਣ ਆ ਲੁਧਿਆਣੇ ਵਿੱਚ, ਜੇ ਉਦੋਂ ਤੱਕ ਨਹੀਂ ਇਹਨਾਂ ਨੇ ਗੱਲ ਸੁਣੀ ਤੇ ਉੱਤੇ ਪੂਰਾ ਅਸੀਂ ਖੜਦੂ ਪਾਵਾਂਗੇ, ਇਹਨਾਂ ਨੂੰ ਇਲੈਕਸ਼ਨ ਨਹੀਂ ਜਿੱਤਣ ਦੇਵਾਂਗੇ, ਪਰ ਸੁੱਖ ਨਾਲ ਇਹਨਾਂ ਨੂੰ ਲੁਧਿਆਣੇ 'ਚ ਨਹੀਂ ਫਿਰਨ ਦੇਵਾਂਗੇ। ਇਹ ਸਾਡੇ ਗੁਰੂ ਦਾ ਉਪਦੇਸ਼ ਆ ਕਿ ਤੁਸੀਂ ਤਿਆਰ ਹੋ ਜਾਓ, ਨਹੀਂ ਆ ਕੇ ਸਮਾਣੇ 'ਚ ਤੁਹਾਨੂੰ ਟਾਵਰ ਮੋਰਚੇ ਦੀ ਸੁਣਨੀ ਪਊਗੀ। ਨਹੀਂ ਵਿਰੋਧ ਬਰਕਰਾਰ ਆ, ਵਿਰੋਧ ਹੁਣ ਅਸੀਂ ਇਹਨਾਂ ਦਾ ਵਧਾਵਾਂਗੇ, ਪਰ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਵਿੱਚ ਅਸੀਂ ਉੱਥੇ ਵੱਡੇ ਟੈਂਟ ਲਾ ਕੇ ਇਹਨਾਂ ਦਾ ਵਿਰੋਧ ਕਰਾਂਗੇ।
ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਏ, ਉਹਦੇ ਉੱਤੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ, ਕਿਉਂਕਿ ਅੱਜ ਸਾਡੇ ਸਿੱਖਾਂ ਨੂੰ ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਵੀ ਸਿੱਖ ਸਾਰੇ ਇਕੱਠੇ ਹੋਵੋ, ਜੁੜੋ, ਜਾਗੋ ਸਿੱਖੋ ਆਪਣੇ ਗੁਰੂ ਪਿੱਛੇ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਿੱਛੇ।
ਉਹ ਵੀਰ ਸਿੰਘ ਉਹ ਯਾਰ
ਉਹਨੂੰ ਛੇ ਮਹੀਨੇ ਹੋ ਗਏ ਨੇ ਅੱਜ, ਤੇ ਉਹ ਉਹ ਇਕੱਲਾ ਉਹਦਾ ਨਹੀਂ ਗੁਰੂ ਗ੍ਰੰਥ ਸਾਹਿਬ, ਆਪਣਾ ਸਾਰਿਆਂ ਦਾ ਗੁਰੂ ਗ੍ਰੰਥ ਸਾਹਿਬ ਏ। ਸਾਰੇ ਸਿੱਖਾਂ ਨੂੰ ਬੇਨਤੀ, ਉੱਠੋ, ਜਾਗੋ।
ਗ੍ਰੰਥ ਕੱਲੇ ਗੁਰੂ ਗ੍ਰੰਥ ਸਾਹਿਬ ਲਈ ਅਸੀਂ ਕਾਨੂੰਨ ਨਹੀਂ ਮੰਗਦੇ, ਅਸੀਂ ਸਾਰੇ ਧਾਰਮਿਕ ਗ੍ਰੰਥਾਂ ਲਈ ਕਾਨੂੰਨ ਮੰਗੇ ਮੰਗਦੇ ਹਾਂ, ਤਾਂ ਕਿ ਕਿਸੇ ਵੀ ਗੁਰੂ ਗ੍ਰੰਥ ਸਾਹਿਬ ਦੀ ਤੋਂ ਇਲਾਵਾ ਕਿਸੇ ਵੀ ਧਾਰਮਿਕ ਪੋਥੀ ਦੀ ਬੇਅਦਬੀ ਨਾ ਹੋਵੇ। ਤਾਂ ਇਹਨਾਂ ਸਰਕਾਰਾਂ ਨੇ ਸਾਡੀ ਤਾਂ ਪਿਛਲੀਆਂ ਨੇ ਨਹੀਂ ਸੁਣੀ ਤੇ ਇਹ ਵੀ ਨਹੀਂ ਸੁਣ ਰਹੇ। ਹੁਣ ਅਸੀਂ ਜਦੋਂ ਇਹ ਸਮਝ ਲਿਆ, ਪੜ੍ਹ ਲਿਆ ਕਿ ਬਿਲਕੁਲ ਜਿਹੜੀਆਂ ਸਾਡੀਆਂ ਸਰਕਾਰਾਂ, ਸੂਬਿਆਂ ਦੀਆਂ ਸਰਕਾਰਾਂ ਨੇ ਕਾਨੂੰਨ ਬਣਾ ਸਕਦੀਆਂ, ਇਹਨਾਂ ਸਰਕਾਰਾਂ ਤੱਕ ਸਾਡੇ ਸਿੰਘਾਂ ਨੇ ਪਹੁੰਚ ਕੀਤੀ ਹੈ। ਭਾਵੇਂ ਵਿਸ਼ਵਾਸ ਦਵਾਇਆ ਸਰਕਾਰ ਨੇ ਕਿ ਅਸੀਂ ਆਹ ਜਿਹੜਾ ਆਉਣਾ ਵਿਧਾਨ ਸਭਾ ਸੈਸ਼ਨ ਹੈ, ਇਹਦੇ ਵਿੱਚ ਅਸੀਂ ਇਹ ਮਤਾ ਰੱਖਾਂਗੇ, ਪਰ ਅਸੀਂ ਅੱਜ ਦੀ ਇਸ ਇਕੱਠ ਵਿੱਚ ਇਹੀ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਜੇ ਤੁਸੀਂ ਇਸ ਸੈਸ਼ਨ ਦੇ ਵਿੱਚ ਵੀ ਸਾਡੀ ਇਸ ਕਾਨੂੰਨ ਬਾਰੇ ਕੋਈ ਗੱਲ ਨਹੀਂ ਕਰਦੇ, ਕਾਨੂੰਨ ਨਹੀਂ ਬਣਾਉਂਦੇ, ਤਾਂ ਇਹ ਮੋਰਚਾ ਲਗਾਤਾਰ ਜਾਰੀ ਰਹੇਗਾ ਤੇ ਹੁਣ ਸਾਡਾ ਸਿੱਧਾ ਸਰਕਾਰ ਦੇ ਖਿਲਾਫ ਸਾਡੀ ਲੜਾਈ ਹੋਏਗੀ, ਜੋ ਕਿ ਸਾਡੀ ਗੱਲ ਨਹੀਂ ਸੁਣ ਰਹੀ।
ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਨਾ ਸੋਚਿਓ ਕਿ ਭਈ ਗੁਰਜੀਤ ਸਿੰਘ ਇਕੱਲਾ ਹੀ ਆ, ਬਾਜਾਂ ਵਾਲੇ ਦੀ ਮਿਹਰ, ਉਹਦੇ ਸ਼ਹੀਦਾਂ ਦੀ ਫੌਜ ਆ ਮਗਰ। ਸੋ ਇਹ ਸਾਨੂੰ ਟਰਕਾਉਣ ਵਾਲੀ ਜਾਂ ਸਾਨੂੰ ਇਗਨੋਰ ਕਰਨ ਵਾਲੀ ਜਿਹੜੀ ਨੀਤੀ ਆ ਨਾ, ਇਹਦੇ ਬਾਰੇ ਭੁੱਲ ਕੇ ਵੀ ਨਾ ਸੋਚਿਓ। ਅਸੀਂ ਚਾਹੁੰਦੇ ਆ ਕਿ ਰੱਬ ਤੁਹਾਡੇ ਸਿਰ ਤੇ ਸਿਹਰਾ ਸਜਾ ਦੇ। ਦਸ ਸਾਲ ਹੋ ਗਏ ਨਾ, ਤਿੰਨ ਮੁੱਖ ਮੰਤਰੀ ਜਾ ਚੁੱਕੇ ਆ, ਚੌਥਾ, ਤੇ ਜੇ ਨਹੀਂ ਤੁਸੀਂ ਆਪਣੇ ਝੋਲੀ ਦੇ ਵਿੱਚ ਇਹ ਦਾਤ ਪਵਾਉਣੀ ਤੇ ਫਿਰ ਤੁਹਾਡੀ ਬਦਕਿਸਮਤੀ ਆ, ਆਪਾਂ ਕਹਿ ਸਕਦੇ ਆ। ਅਸੀਂ ਤਾਂ ਸਾਰੀ ਸੰਗਤ ਚਾਹੁੰਦੇ ਆ ਕਿ ਹੁਣ ਤੁਹਾਡੀ ਸਰਕਾਰ ਸਾਡੇ ਨਾਲ ਮੀਟਿੰਗਾਂ ਵੀ ਕਰਦੀ ਪਈ ਹੈ। ਕਿਉਂ ਪ੍ਰਧਾਨ ਸਾਹਿਬ, ਸਰਪੰਚ ਸਾਹਿਬ, ਮੀਟਿੰਗਾਂ ਚੰਗੀਆਂ ਹੋ ਰਹੀਆਂ ਨੇ, ਪਰ ਹੁਣ ਇਹ ਆ ਵੀ ਸਾਡੀ ਉਹ ਗੱਲ ਜਿਹੜੀ ਅਸੀਂ ਚਾਹੁੰਦੇ ਆ ਨਾ ਕਿ ਪੰਜਾਬ ਵਾਲੇ ਆਪਣਾ ਕਾਨੂੰਨ ਬਣਾ ਲੈਣ, ਫਿਰ ਗਿੱਲਾ ਪੀਣ ਪਾ ਕੇ ਨਾ ਸਾਨੂੰ ਦੇ ਦਿਓ ਵੀ ਫਿਰ ਸੱਤ ਸਾਲ ਅਸੀਂ ਮੱਥੇ ਮਾਰਦੇ ਰਹੀਏ। ਹਾਂਜੀ, ਆ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਸੀਗੇ, ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਭਾਈ ਇਸ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰ ਲਓ ਤੇ ਬੇਅਦਬੀਆਂ ਦਾ ਜਿਹੜਾ ਕੋਹੜ ਆ ਨਾ, ਇੱਕ ਧੱਬਾ ਲੱਗਦਾ ਪਿਆ ਹਨਾ।
ਨਹੀਂ, ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਫੇਰ ਤੁਹਾਡੀ ਸੇਵਾ ਵਿੱਚ ਫਿਰ ਹਾਜ਼ਰ ਹੋਵਾਂਗੇ।
ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।